ਮਾਲਕਾ ਦਾਤਿਆ, ਅੰਨਦਾਤਾ ਮਹਾਰਾਜ, ਕਰਨ ਤੇ ਗੁਨਾਹ ਹੀ ਲੱਗੇ ਆ, ਗੁਨਾਹ ਕਰਦਾ ਪਿਆ ਧਰਤੀ ਮਾਤਾ, ਪਰ ਸਰਕਾਰ ਦੀਆਂ ਗਲਤ ਨੀਤੀਆਂ ਤੋਂ ਜਿਹੜੇ ਆਂਦੇ ਸਨ। ਆਹ ਵੇਖ ਲੋ, ਕੁੜੀ ਆ ਵੀ ਕਣਕ ਵੇ ਮਾਰਦੀ, ਛੱਲੇ ਮਾਰਨ ਡਈ ਏ ਬੱਲੇ, ਸੰਘਣਾ ਕਿੱਲਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਆਹ ਵੇਖ ਲੋ ਕੰਜਰ ਦੇ ਯਾਰੋ, ਆਂਦੇ ਹੋ ਵੀ ਇਹ ਕਣਕ ਛੱਡ ਕੇ ਤੇ ਆਪਣੇ ਬਾਰਡਰ ਛੱਡ ਕੇ ਆ ਜਾਣਗੇ। ਜੇ ਅਸੀਂ ਵਸਾਣ ਜਾਣਨੇ ਆ ਤੇ ਅਸੀਂ ਉਜਾੜਨ ਵੀ ਜਾਣਨੇ ਆ। ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਮੁੜ ਜਾ, ਰਹਿਣ ਦੇ, ਜਿੰਦਾਬਾਦ। ਪਰ ਮੁੜਦਾ ਤੇ ਕੋਈ ਨਹੀਂ ਪਿਆ ਉਹ। ਮੈਂ ਤੇ ਆਖਿਆ ਰਹਿਣ ਦੇ। ਆ ਵੇਖੋ ਜੀ ਉਹਦੇ ਵੀਰ ਦੇ। ਪਰਾਂ ਜਾ ਭੈਣ ਚੋ, ਚੜ੍ਹਦੀ ਦਾ ਉੱਤੇ ਗੁੱਸੇ ਦਾ ਭਰਿਆ ਪਿਆ ਈ। ਉਹ ਰਹਿਣ ਦੇ, ਮੁੜ ਜਾ, ਰਹਿਣ ਦੇ, ਬੜਾ ਹੋ ਗਿਆ ਗੁੱਸਾ, ਰਹਿਣ ਦੇ, ਛੱਡ ਦੇ।
ਇਹ ਮੈਂ ਨਹੀਂ ਮੁੜਨਾ ਜਿੰਨਾ ਚਿਰ ਤਿੰਨੇ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ ਸਰਕਾਰ, ਇਹ ਓਨਾ ਚਿਰ ਇਹ ਕੁਝ ਹੋਏਗਾ।
ਹੂੰ।
ਇਹ ਸਾਡੇ ਭੈਣ ਚੋ ਬੱਚਿਆਂ ਦੀਆਂ ਜੜ੍ਹਾਂ ਵੱਢ ਛੱਡੀਆਂ ਨੇ ਇਹ ਸਰਕਾਰ ਨੇ ਫੜ ਕੇ। ਸਾਡੇ ਪੱਲੇ ਕੀ ਛੱਡਿਆ? ਸਾਡੀਆਂ ਪੈਲੀਆਂ ਨਹੀਂ ਠੇਕੇ ਚੜਨ ਡੀਆਂ, ਠੇਕੇਦਾਰ ਸਾਡੀਆਂ ਪੈਲੀਆਂ ਨਹੀਂ।
ਨਹੀਂ ਮੁੜਦਾ, ਜੋ ਮਰਜ਼ੀ ਹੋ ਜਾਏ, ਨਹੀਂ ਮੁੜਦਾ ਵੀਰ।
ਨਹੀਂ, ਉਹ ਇਹ ਇਹ ਸ਼ੁਰੂ ਤੋਂ ਜੀ ਇਹ ਜੁਗਨੂ ਵੀਰ ਜੱਠਾ ਆ। ਭਾ ਵੱਡਾ ਵੀ ਆਇਆ ਸੀ, ਭਾ ਵੱਡੇ ਨੇ ਵੀ ਬੜੇ ਹੱਥ ਜੋੜੇ ਨੇ, ਭਾ ਵੱਡੇ ਨੇ ਵੀ ਬੜੇ ਹੱਥ ਜੋੜੇ ਨੇ ਵੀ ਮੁੜ ਜਾ।
ਆਖੇ ਵੀ ਮੁੜ ਜਾ।
ਖਲੋਂਦਾ ਹੀ ਨਹੀਂ ਕੁੜੀ ਆਦਾ ਇੱਧਰ ਡੱਕ ਡੱਕ ਅੱਬ ਚੱਲਿਆ, ਭੈਣ ਚੋ ਕਣਕ ਵਾਹਣ ਲੱਗਾ ਸਾਰੀ ਹੀ।
ਆਪਾਂ
ਉਹ ਖਲੋ ਜਾ,
ਰਹਿਣ ਦੇ ਯਾਰ, ਕੋਈ ਨਹੀਂ ਗੱਲ।
ਉਹ ਖਲੋ ਜਾ, ਖਲੋ ਜਾ, ਖਲੋ ਜਾ।
ਭੈਣ ਚੋਦ ਗੁੱਸੇ ਦਾ ਭਰਿਆ ਜੇ ਓਏ ਪਿਛਾਂ, ਇਹਦੇ ਅੱਗੇ ਵੀ ਨਾ ਹੋ ਜਾਓ ਜੇ।
ਉਹ ਖਲੋ।
ਪਰਾਂ ਜਾ ਭੈਣ ਚੋਦ, ਚਾੜ ਦੇਣਾ ਜਿਹਨੇ ਉੱਤੇ। ਮੁੜਦਾ ਵੀ ਤੇ ਕੋਈ ਨਹੀਂ ਪਿਆ, ਖਲੋਂਦਾ ਵੀ ਤੇ ਨਹੀਂ। ਨਾ ਨਾ ਟਰੈਕਟਰ ਦੇ ਨੇੜੇ ਆਉਣ ਦੇ ਦਿੰਦੇ ਆ, ਨਾ ਟਰੈਕਟਰ ਦੇ ਨੇੜੇ ਆਉਣ ਦੇ ਦਿੰਦੇ ਆ ਕਿਸੇ ਨੂੰ।
ਭਾਈ ਇਹ ਡੱਕਣ ਡਿਆ, ਵੇਖੋ ਅਸੀਂ ਤੇ ਨੱਕ ਤੱਕ।
ਫੋਨ ਨਾ ਕਰੋ ਵਿੱਚ, ਡੱਕਿਆ ਕੋਈ ਨਹੀਂ ਜਾਂਦਾ।
ਨਹੀਂ ਨਹੀਂ ਯਾਰ,
ਜਿਹੜੀ ਤੁਸੀਂ ਗੱਲ ਕਹਿਣੀ ਚਾਹੁੰਦੇ ਹੋ, ਮੈਂ ਆ ਵੇ ਆ ਸਾਰੇ ਉਹ ਵੇਖ, ਮੈਨੂੰ ਇਹਨਾਂ ਮੈਂ ਮੰਨੇਰਾਂ ਨੇ ਮਾਲਕਰਾਂ ਨੇ ਮੈਨੂੰ ਆਖਿਆ ਆਂਦਾ ਜੁਗਨੂ ਕਣਕ ਵਾਹੂਆ।
ਆ ਵੇ ਚਿੱਟੇ ਵੇਖ ਕਿੰਨੇ ਕਿੰਨੇ ਆਏ ਨੇ।
ਪਰ ਜੇ ਭੈਣ ਦੇ ਵੀਰਾਂ ਨੇ ਚਾੜ ਦੇਣੀ ਉੱਤੇ। ਹਾਂ ਵੇ ਭੈਣ ਚੋਦ ਕਣਕ ਵੇ ਹੋਏ ਧਰਮ ਨਾਲ ਆ ਮਾਲਕਾ ਸੱਚਿਆ ਪਾਤਸ਼ਾਹ।
ਆਹ ਕਣਕ ਵਾਈ ਜਾਂਦਾ।
ਐਵੇਂ ਦੀ ਸਰਕਾਰ ਵੀ ਆਉਣੀ ਸੀ ਭਾਈ।
ਓਏ ਤੁਹਾਡਾ ਰਹੇ ਕੱਖ ਨਾ ਮੋਦੀਓ ਭੈਣ ਦੇ ਯਾਰੋ, ਤੁਹਾਡਾ ਰਹੇ ਕੱਖ ਨਾ। ਕੁੜੀ ਆਵੇ ਦਿਓ ਜਿਹੜੇ ਆਂਦੇ ਉਹ ਬਾਰਡਰ ਛੱਡ ਕੇ ਆਵਾਂਗੇ। ਆ ਵੇਖ ਲੋ, ਜੇ ਅਸੀਂ ਵਸਾਣਾ ਜਾਣਦੇ ਆ ਤੇ ਜਾੜਨਾ ਵੀ ਜਾਣਦੇ ਆ। ਪਿੰਡ ਗੁੰਮਥਲਾ ਗੜੂ, ਡਿਸਟ੍ਰਿਕਟ ਕੁਰੂਕਸ਼ੇਤਰ, ਤਹਿਸੀਲ ਪਿਹੋਵਾ, ਪਿੰਡ ਗੁੰਮਥਲਾ ਗੜੂ, ਨਾਲ ਖੇੜੀ, ਚੱਠਾ ਪਰਿਵਾਰ ਹੈਂ।
ਇਹ ਆਂਦਾ ਮੈਂ ਖਾਣ ਜੋਗੀ ਰੱਖ ਲਾਂਗਾ, ਮੈਂ ਕੁਝ ਨਹੀਂ ਕਰਨਾ ਕਣਕ ਦਾ।
ਅੱਛਾ
ਆਂਦਾ ਖਾਣ ਜੋਗੀ ਰੱਖ ਲਾਂਗਾ, ਮੈਂ ਕਣਕ ਦਾ ਕੁਝ ਨਹੀਂ ਕਰਨਾ ਬਸ।
ਭਾਜੀ, ਆ ਇਹ ਭਾਜੀ ਯਾਰਾਂ ਦਾ ਪਰਿਵਾਰ ਹੈ, ਚੱਠਾ ਪਰਿਵਾਰ ਚੋਂ ਖੇੜੀ ਤੋਂ। ਓਏ ਅੱਜ ਕੱਲ ਦੇ ਇੱਕ ਕੁੜੀ ਆਵੇ ਦੀ ਪੰਡ ਵੱਢਣੀ ਔਖੀ ਹੋ ਜਾਂਦੀ ਏ।
ਆਪਣੇ ਖਾਣ ਜੋਗੀ ਆਂਦਾ ਬਸ ਰੱਖਣੀ ਹੈ ਮੈਂ।
ਕੀ ਹਵਾ ਦਾ ਖਾਣ ਜੋ ਰੱਖ ਕੇ ਪਾਣੀ ਆ ਦੋ ਨਿਕਲੀਆਂ ਖਲੋ ਮਾਰ ਖਲੋ।
ਹੁਣ ਇਹ ਟਰੈਕਟਰ ਹੀ ਸਪੀਡ 'ਚ ਚੱਲਣ ਦਿਆ ਨਾ ਭੈਣ ਚ ਅੱਗੇ ਹੋ ਸਕਦਾ ਬੰਦਾ। ਇਹਦੇ ਅੱਗੇ ਹੱਥ ਜੋੜੋ ਹੁਣ ਖਲੋਵੇ ਹੁਣ।
ਇਹ ਵੀਰ ਕੋਨੀ ਮੁੜਦਾ। ਅਸੀਂ ਹੁਣ ਆਏ ਆ ਤੇ ਟਰੈਕਟਰ ਪਾ ਲਿਆ ਸਾਨੂੰ, ਇਹਨੇ ਫੋਨ ਕੀਤਾ ਭਾ ਨੇ ਵੀ ਇਹਨੂੰ।
ਚਾ ਬੱਚੀ ਜਾਨ ਦੇ ਗੁੱਸੇ ਨੂੰ ਮੰਨ ਲਾ ਮੇਰੇ ਆਖੇ, ਜਾਨ ਦੇ ਜਾਨ ਦੇ ਗੁੱਸੇ ਨੂੰ।
ਇਹ ਕੰਮ ਨਹੀਂ ਹੋਣਾ ਜਨਾਬ, ਜਨਾਬ ਇਹ ਕੰਮ ਹੋਣਾ।
ਪਹਿਲਾਂ
ਮੇਰਾ
ਚਾਬੀ ਕੱਢ ਤੂੰ, ਚਾਬੀ ਕੱਢ ਭਾ, ਚਾਬੀ ਕੱਢ ਤੂੰ,
ਉਹ ਭਾ ਨਹੀਂ ਮੰਨਿਆ, ਉਹ ਨਹੀਂ ਭਾਜੀ,
ਚਾਬੀ ਕੱਢ ਤੂੰ। ਇਹਦੇ ਭੈਣ ਚੋਦ ਗੁੱਲਾ ਕੱਢ ਦੇ ਮਗਰੋਂ, ਇੰਨੇ ਚਿਰ ਚ ਗੁੱਲਾ ਕੱਢਦੀ ਤਾਂ ਭੈਣ ਦਾ ਭਜਾਈ ਫਿਰ ਇਕੱਲਾ ਟਰੈਕਟਰ।
ਉਹ ਨਹੀਂ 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 ਨਹੀਂ, ਅਸੀਂ ਨਹੀਂ ਬੰਦ ਕਰ।
ਗੁੱਲਾ ਕੱਢ ਦਿਓ ਟਰੈਕਟਰ ਮਗਰੋਂ ਆਏ ਰਹਿੰਦਾ।
ਆ ਵੇ ਤੇਰੇ
ਸਾਡੇ ਪੱਲੇ ਕੋਈ ਸ਼ੈ ਨਹੀਂ ਛੱਡੀ ਕਾਨੂੰਨ ਨੇ। ਸਾਡੇ ਭੈਣ ਤੋਂ ਬੱਚੇ ਸੜਕ ਤੇ ਲਿਆਤੇ ਨੇ। ਇਹ ਜ਼ਮੀਨਾਂ ਅਡਾਨੀ ਅੰਬਾਨੀ ਦੀਆਂ ਨੇ, ਕੁੜੀ ਹਵੇ ਦੀਆਂ ਕਿ
ਆ ਮੰਨ
ਆਈ ਜਾ ਉਹਨੂੰ ਆ ਜਾਈ ਵਸਾਣਾ ਜਾਣਨੇ ਆ ਤੇ ਜਾਣਨਾ ਵੀ ਜਾਣ।
ਸਾਡੀਆਂ ਨੇ? ਤੇ ਅਸੀਂ ਜਾਣਨਾ ਵੀ ਜਾਣਦੇ ਆ।
ਹਾਂ
ਕੁੜੀ ਹਵੇ ਦੀਆਂ ਨਵੀਆਂ ਹਰਵਾਂ ਲਿਆ ਲਿਆ ਕੇ ਅਸੀਂ ਵਾਹਣ ਡਏ ਆ। ਸਾਡੇ ਪੱਲੇ ਕੀ ਛੱਡਿਆ ਇਹਨੇ?
ਮੰਨ ਕੋਈ ਮੇਰੀ ਗੱਲ ਸੁਣ। ਨਹੀਂ
ਉਹ ਨਹੀਂ ਨਹੀਂ ਭਾ, ਇਹ ਕੰਮ ਨਾ ਕਰੋ।
ਚਲੋ ਆਖ ਮੁੜ ਜਾ ਬੱਚੀ, ਮੁੜ ਜਾ।
ਮੁੜ ਜਾ, ਉਹ ਮੁੜ ਜਾ ਨਾ ਸਾਰੀ ਭਾਈ।
ਉਹ ਨਹੀਂ ਨਹੀਂ, ਤੁਸੀਂ ਇਹ ਜੇ ਇਹ ਕੰਮ ਕਰਨਾ ਹੈ, ਤੇ ਤੁਸੀਂ ਤੇ ਰਲ ਗਏ ਉਹਨਾਂ ਨਾਲ।
ਮੇਰੀ ਗੱਲ ਸੁਣ ਨਾ ਸਾਰੀ ਮੇਰੀ ਗੱਲ ਸੁਣ, ਆਪਾਂ ਸਵੇਰੇ ਮੇਰੀ ਗੱਲ ਸੁਣ।
ਆਹ ਨਹੀਂ ਉਹ ਰਲ ਗਏ। ਉਹ ਚਾਚਾ ਆ ਜਾ ਥੱਲੇ, ਮੁੜ ਜਾ,
ਉਹ ਨਹੀਂ, ਇਹ ਪਾ ਗੱਲ ਸੁਣੋ, ਇਹ ਕੰਮ ਨਹੀਂ ਜੇ ਹੋਣਾ, ਭਾਵੇਂ ਜੋ ਮਰਜ਼ੀ ਹੋ ਜੇ, ਇਹ ਤੇ ਵਗੇਗੀ ਵਗੇਗੀ।
ਆ ਜਾ, ਆ ਜਾ ਥੱਲੇ। ਆ
ਉਹ ਨਹੀਂ ਭਾ, ਇਹ
ਓਏ ਆਇਆ ਕੁੜੀ ਆ, ਸਰਕਾਰ ਦਾ ਕੀ ਵਿਗੜਦੀ ਪਿਆ ਭੈਣ?
ਮੁੜ ਜਾ।
ਆ
ਉਹ ਨਹੀਂ ਨਹੀਂ,
ਓਏ ਸਰਕਾਰ ਦਾ ਕੱਖ ਨਹੀਂ ਜਾਣਾ,
ਨਹੀਂ ਨਹੀਂ, ਚਲੋ
ਆਹੀ ਵਾਣੀ ਵਾਣੀ ਹੈ ਭਾ, ਆਹੀ ਵਾਣੀ।
ਮੁੜ ਜਾ।
ਕੁੜੀ ਆਵੇ ਤੇ ਮੇਰੇ ਤੇ ਕੱਪੜੇ ਵੀ ਤੂੰ।
ਉਹ ਗਏ। ਹੈਲੋ ਮਾਲਕ, ਗੁੱਲਾ ਪਾ, ਗੁੱਲਾ ਪਾ ਦੋ।
ਉਹ ਨਹੀਂ, ਉਹ ਗੁੱਲਾ ਪਾ, ਗੁੱਲਾ ਪਾ।
ਉਹ ਨਹੀਂ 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 ਪ੍ਰਧਾਨ ਜੀ,
ਉਹ ਵੇ ਬੰਦਾ ਕੁੜੀ ਆ ਮੁਲਕ ਤੁਰਿਆ ਆਉਂਦਾ, ਉਹਨੂੰ ਪਤਾ ਲੱਗ ਗਿਆ ਈ ਜੂ।
ਇਹ ਕੰਮ ਤੇ ਹੋਣਾ ਹੈ। ਅਸੀਂ ਉਂਝ ਵੀ ਮਰੇ ਆ ਤੇ ਇੰਜ ਵੀ ਮਰੇ।
ਉਹ ਪੈਰ ਵੱਟਿਆ ਕੋਈ ਪੈਰ ਚੋਦੇ ਦਾ
ਇਹ ਜਿਹੜੇ ਆਂਦੇ ਨਾ ਭਾ, ਅੱਗੇ ਪਤਾ ਕੀ ਗੱਲ ਆਂਦੇ ਹਨ ਨਾ ਵੀ ਉਥੋਂ ਜ਼ਿਮੀਂਦਾਰ ਕਿਸਾਨ ਛੱਡ ਕੇ ਆ ਜਾਣੇ ਨੇ ਤੇ ਬਾਰਡਰ ਛੱਡ ਕੇ ਆ ਜਾਣੇ ਨੇ।
ਉਹ ਨਹੀਂ, ਇਹ ਕੰਮ ਨਹੀਂ ਉਹ ਨਹੀਂ,
ਥੱਲੇ ਚੱਲ ਛੱਡ ਪਾ।
ਹਾਂ,
ਆ ਜਾ ਆ ਜਾ, ਉਹ ਨਹੀਂ, ਇਹ ਕੰਮ ਨਹੀਂ ਹੋਣਾ।
ਗੌਰਮੈਂਟ ਦਾ ਕੋਈ ਨਹੀਂ ਵਿਗੜਦਾ।
ਬਾਰਡਰ ਛੱਡ ਕੇ ਆ ਜਾਣੇ ਨੇ।
ਆ ਨਹੀਂ, ਉਹ ਨਾ ਨਾ ਨਾ,
ਤੇਰੇ ਕੋਲ ਆ ਤੈਨੂੰ ਮੈਂ ਤੇਰਾ ਵਾਸਤਾ
ਹੈਲੋ,
ਓਏ ਸਾਡੇ ਤੇ ਪੱਲੇ
ਹੀ ਵੀ ਮਹੀਨੇ ਦਾ। ਮੁੜ ਜਾ, ਮੁੜ
ਹਾਂਜੀ,
ਓਏ ਨੇ ਮੋਦੀ ਸਰਕਾਰ ਨੇ।
ਜਾ, ਆ ਜਾ, ਆ ਜਾ ਯਾਰ।
ਠੀਕ ਹੈ, ਠੀਕ ਹੈ, ਠੀਕ ਹੈ ਚਾਚਾ ਜੀ, ਕਰਨਾ ਬਾਅਦ ਚੋਂ ਕਰਨਾ ਗੱਲ।
ਆ ਜਾ, ਆ ਜਾ ਉਤਰਿਆ।
ਓਏ ਚਾਚਾ ਜੀ, ਮੈਂ ਤੇ ਉੱਥੇ ਡੇਰਿਓਂ ਭੱਜ ਕੇ ਆਇਆ, ਆਂਦਾ ਮੈਂ ਕਣਕ ਵਾਹਣੀ ਏ ਉੱਥੇ।
ਸਾਡੇ ਪੱਲੇ ਕੁਛ ਨਹੀਂ ਰਹਿ ਗਿਆ।
ਸਾਡੇ ਪੱਲੇ ਭਾਵੇਂ ਕੱਖ ਨਹੀਂ ਰਿਹਾ ਗਿਆ, ਜਦੋਂ ਵਾਹਣ ਦਾ ਸਮਾਂ ਆਇਆ ਪਵਾੜਾ ਤੂੰ ਪਹਿਲਾਂ।
ਹੂੰ
ਉਹ ਨਹੀਂ ਪਾ ਇਹਨਾਂ ਭੈਣ
ਉਹ ਨਹੀਂ, ਅਸੀਂ ਤੇ ਆਖਣ ਦੇ ਆ ਵੀ ਹੁਣ ਮਹੀਨੇ ਨੂੰ ਹੁਣ ਮੈਂ ਆਂਦਾ ਐਡਾ ਸੀਟਾ ਮੋਟਾ ਤੇ ਅਸੀਂ ਹੁਣ ਪੁੱਤਰਾਂ ਵਰਗੇ ਤੇ ਮੈਂ ਤੇ ਮਹਾਰਾਜ ਅੱਗੇ ਅੱਗੇ ਅਰਦਾਸ ਕੀਤੀ ਮੈਂ ਵੀ ਐਡੀ ਕੋਈ ਨਹੀਂ।
ਮੈਂ
ਉਹ ਨਹੀਂ ਉਹ ਮੁੜਦਾ, ਤੈਨੂੰ ਪਤਾ ਤੇ ਹੈ ਇਹਦਾ ਸੁਭਾਅ ਦਾ ਜਿਵੇਂ ਦਾ ਇਹ ਜਿੱਦਣ ਆਏ। ਮੈਂ ਉੱਥੋਂ ਭੱਜਿਆ ਆਂਦਾ ਸੀ ਮੈਂ ਨਹੀਂ ਤੇ ਤੁਸੀਂ ਜਾਂਦੇ ਹੋ ਠੀਕ ਏ, ਆਂਦਾ ਨਹੀਂ ਤੇ ਫਿਰ ਮੈਂ ਉਡਾਂਗਾ ਫੱਕੀਆਂ।
ਇਹ ਤੇ ਬਾਈ ਜੀ ਹੁਣ ਵੱਢ ਕੇ ਪਏ ਤੇ ਨਾ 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 ਨਾ
ਉਹ ਖਲੋ ਜਾ, ਓਏ ਖਲੋ ਜਾ, ਚਾਪਾ ਚਾਪਾ ਵੱਡਾ ਲਾਊ, ਖਲੋ ਜਾ ਚਾਚਾ, ਫਿਰ ਮੇਰੀ ਨਹੀਂ ਉਹ ਮੰਨਣੀ।
ਪਰਾਂ ਜੋ, ਨਹੀਂ ਪਾ, ਪਰਾਂ ਜੋ।
ਖਲੋ ਜਾ ਦੋ ਮਿੰਟ ਖਲੋ, ਆਖਿਆ ਖਲੋ ਜਾ, ਮੜ ਜਾ, ਮੁੜ ਜਾ।
ਉਹ ਨਹੀਂ, ਉਹ ਨਹੀਂ,
ਤੇਰੇ ਤੂੰ ਵਾਲੀ ਤੇ ਸਾਰੀ ਵਾਲੀ, ਖਲੋ ਜਾ ਦੋ ਮਿੰਟ ਸਾਹ ਤੇ ਲੈ ਲੈ।
ਇਹ ਪਰ ਮੈਂ ਸਾਰੀ ਵਾਣੀ ਹੈ ਯਾਰ, ਦਸਾਂ ਦੇ ਦਸਾਂ ਕਿੱਲੇ ਵਾਹ ਕੇ ਛੱਡ।
ਉਹ ਵੀਰ ਆਓ ਕੋਈ ਦੋ ਚਾਰ ਬੰਦੇ ਯਾਰ, ਸਾਡੇ ਤੇ ਆਖੇ ਨਹੀਂ ਲੱਗਣ ਦੇ।
ਇਹ ਕੁੜੀ ਆਵੇ ਦਾ ਤਮਾਸ਼ਾ ਹੋ ਗਿਆ।
ਅਸਾਂ
ਅਸੀਂ ਤਾਂ ਕੰਮੀ ਰਹਿ ਗਏ ਆ ਭੈਣ ਤੋਂ ਸਰਕਾਰ ਦੇ। ਕੁੜੀ ਆਵੇ ਦਾ
ਕੁੜੀ ਆਵੇ ਤੇ ਬੀਜੇਪੀ ਵਾਲਿਓ ਵੇਖ ਲੋ ਇੱਕ ਤੋਂ ਇਹ ਜ਼ਿਮੀਂਦਾਰ। ਇੱਕ ਮਿੰਟ ਖਲੋ ਜਾ,
ਪਰਾਂ ਜਾ ਭਾ, ਪਰਾਂ ਜਾ। ਉਹ ਨਹੀਂ ਭਾ, ਵੱਡਿਆ ਪਰਾਂ ਜਾ।
ਲੈ
ਉਹ ਨਹੀਂ ਪਰਾਂ, ਉਹ ਨਹੀਂ ਪਰਾਂ ਜਾ, ਜੇ ਮੈਂ ਥੱਲੇ ਲੈ ਜਾਵਾਂਗਾ।
ਪਰਾਂ ਜਾ ਭੈਣ ਜਾ, ਮੰਨੂ ਪਰਾਂ ਜਾ।
ਕਰਾ ਡੱਕ ਯਾਰ ਇਹਨੂੰ, ਕੀ ਕਰਨ ਡਿਆ ਯਾਰ, ਡੱਕ ਇਹਨੂੰ।
ਉਹ ਅੱਗੇ ਚਾਚੇ ਸਤਨਾਮ ਦਾ ਫੋਨ ਆਇਆ, ਕੀ ਕਰਾਂਦੇ? ਮੈਂ ਕਿਹਾ ਇਹ ਕੀ ਕਰਾਂਦੇ, ਔਰ ਉਹ ਮੁੜਦਾ ਹੀ ਨਹੀਂ ਅਗਲਾ। ਮੈਂ ਕਿਹਾ ਅਗਲਾ ਮੈਂ ਮਰਜ਼ੀ ਨਹੀਂ ਕਰ।
ਯਾਰ ਮਹੀਨੇ ਡੇਢ ਨੂੰ ਕਣਕ ਆਈ, ਵੇਖ ਲੈ।